ਸ਼ੁਦਾਂ, ਲੱਤਾਂ ਬਾਹਾਂ ਉਡਾ ਦਿੱਤੀਆਂ ਗਈਆਂ, ਵੱਢੀਆਂ ਗਈਆਂ ਜੰਗ ਦੇ ਮੈਦਾਨ ਵਿੱਚ। ਸਤਿਗੁਰੂ ਕਹਿੰਦੇ ਖਿੱਦੋ ਖੂੰਡੀ, ਜਿਵੇਂ ਖੇਡ ਖੇਡੀ ਦੀ ਹੈ, ਇਸ ਪ੍ਰਕਾਰ ਉਹ ਜੰਗ ਦੇ ਮੈਦਾਨ ਦਾ ਮਾਹੌਲ ਬਣ ਗਿਆ। ਤਰੰਕਾਰ ਤੀਰੋ ਤਰੰਕੇ ਕਮਾਨ। ਸਤਿਗੁਰੂ ਜੀ ਕਹਿੰਦੇ ਤੀਰਾਂ ਦੀ ਬਾਣ ਚੱਲਣ ਨਾਲ ਕਮਾਨਾਂ ਵੀ ਤਕੜੀਆਂ ਹੋਈਆਂ। ਸਤਿਗੁਰੂ ਕਹਿੰਦੇ ਸਾਰਾ ਜਿਹੜਾ ਸੰਸਾਰ ਸੀ ਨਾ, ਯੁੱਧ ਦੀ ਭੂਮੀ ਦੇ ਵਿੱਚ ਤੇਰਾ ਆ ਗਿਆ ਔਰੰਗਜ਼ੇਬ। ਕਿਉਂਕਿ ਪਿੱਛੇ ਆਪਾਂ ਜਦੋਂ ਸ਼ੇਅਰ ਪੜ੍ਹਿਆ ਨਾ, ਬਰੰਗੇ ਮਦਲਸ, ਬਰੰਗੇ ਮਦਲਸ ਦਾ ਭਾਵ ਹੁੰਦਾ ਜਿਵੇਂ ਡੂਮਣਾ ਮਖਿਆਲ ਛਿੜ ਜਾਏ। ਜਦੋਂ ਡੂਮਣਾ ਛਿੜ ਜਾਏ ਤੇ ਉਹਦੀ ਫਿਰ ਗਿਣਤੀ ਨਹੀਂ ਕਦੇ ਹੁੰਦੀ। ਗੁਰੂ ਸਾਹਿਬ ਕਹਿੰਦੇ ਮੰਨ ਲਓ ਸਾਰਾ ਸੰਸਾਰ ਤੇਰੀ ਫੌਜ ਮੇਰੇ ਨਾਲ ਮੁਕਾਬਲਾ ਕਰਨ ਲਈ ਆ ਗਈ ਹੋਵੇ। ਫਿਰ ਅੱਗੇ ਕਹਿੰਦੇ ਦਿਗਰ ਸ਼ੋਰ ਸ਼ੇ ਕੈਬਰੇ ਕੀਨਹਮ ਕੋਸ਼, ਕਿ ਔਰੰਗਜ਼ੇਬ ਤੇਰੇ ਸੂਰਮਿਆਂ ਨੇ ਜੰਗ ਦੇ ਵਿੱਚ ਚਲਾਕੀ ਕੀਤੀ, ਕਸਮਾਂ ਖਾਧੀਆਂ। ਫਿਰ ਅੱਗੇ ਕਹਿੰਦੇ ਜੇ ਮਰਦਾਨਾ ਮਰਦਾ ਬਰੂ ਰਫਤ ਹੋਸ਼, ਪਰ ਇਹ ਗੱਲ ਮਰਦਾਂ ਵਾਲੀ ਨਹੀਂ ਸੀ ਤੇਰੇ ਬਹਾਦਰ ਸੂਰਬੀਰਾਂ ਦੀ, ਯੋਧਿਆਂ ਦੀ, ਕਿਉਂਕਿ ਧਰਮ ਦੀਆਂ ਕਸਮਾਂ ਨੂੰ ਛੱਕੇ ਤੇ ਟੰਗ ਦਿੱਤਾ, ਝੂਠੀਆਂ ਸਾਬਤ ਹੋਈਆਂ, ਤੇਰੇ ਧਰਮ ਦਾ ਚਿਹਰਾ ਨੰਗਾ ਹੋ ਗਿਆ। ਇਸ ਕਰਕੇ ਸਿੱਖੀ ਦੀ ਜਿਹੜੀ ਵਿਚਾਰਧਾਰਾ ਨਾ, ਅੱਜ ਸਾਨੂੰ ਉਹਦਾ ਅਧਿਐਨ ਕਰਨ ਦੀ ਬੜੀ ਜ਼ਰੂਰਤ ਹੈ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ, ਬਕ ਧਿਆਨ ਲਗਾਇਓ, ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਤੀ ਲੁਟੈ। ਗੁਰਬਾਣੀ ਪੜ੍ਹ ਲਓ, ਕਿਉਂਕਿ ਸਾਰੇ ਤੁਸੀਂ ਸਿੱਖ ਪਰਿਵਾਰਾਂ ਚੋਂ ਬੈਠੇ ਹੋ, ਗੁਰਬਾਣੀ ਸਰਵਣ ਕਰਦੇ ਹੋ, ਪੜ੍ਹਦੇ ਹੋ, ਸੁਣਦੇ ਹੋ। ਮੈਂ ਪੰਕਤੀਆਂ ਬੋਲ ਰਿਹਾ, ਘਰ ਦੇ ਵਿੱਚ ਯਤਨ ਕਰੋ ਗੁਰਬਾਣੀ ਨੂੰ ਖੋਜਣ ਦਾ, ਲੱਭਣ ਦਾ, ਪੜ੍ਹਨ ਦਾ। ਜਦੋਂ ਮੇਰੇ ਸਤਿਗੁਰੂ ਕਹਿੰਦੇ ਨੇ ਧਰਮ ਦੇ ਨਾਂ ਤੇ ਜਿਹੜੇ ਪਖੰਡ ਨੇ ਨਾ, ਉਹ ਮੇਰੇ ਘਰ ਦੇ ਵਿੱਚ ਜਾਇਜ਼ ਨਹੀਂ। ਸਤਿਗੁਰੂ ਨੇ ਲਾਹਨਤਾਂ ਪਾਈਆਂ। ਸਤਿਗੁਰੂ ਕਹਿੰਦੇ ਹਮ ਆਖਰ ਚੇ ਮਰਦੀ ਕੁਨਦ ਕਾਰਜ਼ਾਰ। ਔਰੰਗਜ਼ੇਬ, ਤੇਰੇ ਮਨਸਬਦਾਰ ਫੌਜਦਾਰ ਇਹਨਾਂ ਨੇ ਘੱਟ ਨਾ ਗੁਜ਼ਾਰੀ। ਕਹਿੰਦੇ ਕਿ ਬਰ 40 ਤਨ, 40 ਤਨ ਦਾ ਭਾਵ 40 ਸ਼ਰੀਰ, ਚਿਹਲ ਦਾ ਭਾਵ 40, ਤਨ ਦਾ ਭਾਵ ਸ਼ਰੀਰ, ਆਇਦਸ਼ ਬੇਸ਼ੁਮਾਰ। ਜਦੋਂ ਤੇਰੀ ਬੇਸ਼ੁਮਾਰ ਫੌਜ 40 ਸਿੰਘਾਂ ਨੂੰ ਘੇਰ ਲਵੇ ਤੇ ਮੇਰੇ ਸੂਰਬੀਰ ਯੋਧੇ ਲੜੇ ਤਾਂ ਬਹਾਦਰੀ ਨਾਲ, ਪਰ ਕਿੰਨੀ ਕੁ ਦੇਰ ਉਹ ਬਹਾਦਰੀ ਦੇ ਨਾਲ ਮੁਕਾਬਲਾ ਕਰ ਸਕਦੇ ਸੀ?
ਵੇਖੋ, ਜੰਗ ਦੇ ਮੈਦਾਨ ਵਿੱਚ ਜੇ ਸਾਡੇ ਸਾਹਮਣੇ ਚਮਕੌਰ ਦੀ ਕੱਚੀ ਗੜ੍ਹੀ ਨਾ ਹੁੰਦੀ ਤੇ ਸਾਰਾਗੜ੍ਹੀ ਨਾ ਹੁੰਦੀ, ਸਾਡੇ ਸਾਹਮਣੇ ਸਰਹੰਦ ਦੀ ਦੀਵਾਰ ਨਾ ਹੁੰਦੀ। ਚਮਕੌਰ ਦੀ ਕੱਚੀ ਗੜ੍ਹੀ ਨੇ ਸਾਡੇ ਸਾਹਮਣੇ ਬੜੇ ਪੈਮਾਨੇ ਨਿਯਤ ਕੀਤੇ। 1.25 लाख से एक लड़ाऊं, चिड़ियों से बाज उड़ाऊं, ਸਾਡੇ ਇਹ ਅਖਾਣ ਆਏ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਇਤਿਹਾਸ ਦੇ ਅੰਦਰ ਇਦਾਂ ਦੀਆਂ ਬੇਅੰਤ ਗਵਾਹੀਆਂ ਨੇ। ਚਮਕੌਰ ਦੀ ਕੱਚੀ ਗੜ੍ਹੀ ਨੇ ਸਾਡੇ ਸਾਹਮਣੇ ਪੈਰਾਮੀਟਰ ਨਿਯਤ ਕੀਤਾ। ਜਦੋਂ 21 ਸਿੱਖਾਂ ਨੇ ਸਾਰਾਗੜ੍ਹੀ ਦੀ ਜੰਗ ਦੇ ਵਿੱਚ ਵੈਰੀਆਂ ਨੂੰ ਪਿੱਛੇ ਮੋੜ ਕੇ ਰੱਖ ਦਿੱਤਾ। ਜ਼ਫ਼ਰਨਾਮਾ ਅੱਜ ਬੜਾ ਤਵੱਜੋ ਦੇ ਕੇ, ਬੜੇ ਧਿਆਨ ਦੇ ਨਾਲ ਇਸ ਨੂੰ ਵਿਚਾਰਨ ਦੀ ਲੋੜ ਹੈ। ਸਤਿਗੁਰੂ ਕਹਿੰਦੇ, ਹਮ ਆਖਰ ਚੇ ਮਰਦੀ ਕੁਨਦ ਕਾਰਜ਼ਾਰ। ਮੰਨਿਆ ਤੇਰੇ ਬਹਾਦਰ ਮਨਸਬਦਾਰ ਬਹਾਦਰੀ ਨਾਲ ਲੜੇ, ਪਰ ਮੇਰੇ ਸਿੱਖ ਬਰ 40 ਤਨ ਆਇਦਸ਼ ਬੇਸ਼ੁਮਾਰ। ਪਰਮੇਸ਼ਰ ਹੀ ਸਾਡਾ ਉਸ ਸਮੇਂ ਮਦਦਗਾਰ ਹੋਇਆ ਜਦੋਂ 40 ਤਨ ਤੇਰੀ ਬਹਾਦਰ ਫੌਜ ਜਿਹੜੀ ਸੂਰਬੀਰਿਆਂ ਵਾਂਗਰਾਂ ਲੜਨ ਦੇ ਲਈ ਸਾਡੇ ਸਾਹਮਣੇ ਆਈ, ਉਹਨਾਂ ਦਾ ਮੁਕਾਬਲਾ ਮੇਰੇ 40 ਸ਼ਰੀਰਾਂ ਨੇ ਕੀਤਾ। ਚਿਰਾਗੇ ਜਹਾਨੇ ਸ਼ੁਦਾ ਬੁਰਕਾ ਪੋਸ਼। ਸਤਿਗੁਰੂ ਕਹਿੰਦੇ ਅਖੀਰ ਫਿਰ ਜਿਹੜੀ ਕਾਲੀ ਬੋਲੀ ਰਾਤ ਸੀ, ਉਹ ਆ ਚੜ੍ਹੀ। ਸੂਰਜ ਜਿਹੜਾ ਸੀ, ਉਹ ਜਹਾਨ ਦਾ ਸੂਰਜ ਆਪਣਾ ਬੁਰਕਾ ਪਾਇਆ, ਸੂਰਜ ਛਿਪ ਗਿਆ, ਕਾਲੀ ਬੋਲੀ ਰਾਤ ਆਈ। ਸਤਿਗੁਰੂ ਕਹਿੰਦੇ, ਸ਼ਬੇ ਸ਼ਹਿ ਬਰਾਮਦ ਹਮਾ ਜਲਵਹਾ ਜੋਸ਼। ਕਹਿੰਦੇ ਫਿਰ ਚੰਦਰਮਾ ਦਾ ਪ੍ਰਕਾਸ਼ ਆ ਗਿਆ। ਸਤਿਗੁਰੂ ਨੇ ਇਹ ਵੀ ਉੱਥੇ ਜ਼ਿਕਰ ਕੀਤਾ ਕਿ ਜੰਗ ਦੇ ਮੈਦਾਨ ਵਿੱਚ ਮਾਹੌਲ ਕਿੱਦਾਂ ਦਾ। ਹਰਾ ਕੰਸ ਕੇ ਕੌਲੇ ਕੁਰਾਂ ਆਇਦਸ਼, ਕੇ ਜ਼ਦਾ ਬਰੋ ਰਹਿਨੁਮਾ ਆਇਦਸ਼। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਔਰੰਗਜ਼ੇਬ, ਜੇ ਕੋਈ ਕੁਰਾਨ ਦੀ ਸਹੁੰ ਖਾ ਕੇ ਆਉਂਦਾ ਹੈ ਨਾ, ਵਾਹਿਗੁਰੂ ਉਸ ਦੇ ਉੱਪਰ ਖੜਾ ਹੋ ਕੇ ਆਪ ਰਸਤੇ ਵਿਖਾਣ, ਆਪਣੇ ਸਿੱਖਾਂ ਨੂੰ, ਆਪਣੇ ਮੰਨਣ ਵਾਲਿਆਂ ਦੀ ਆਪ ਅਗਵਾਈ ਕਰਦਾ ਹੈ। ਤੂੰ ਕੁਰਾਨ ਦੀ ਸਹੁੰ ਖਾ ਕੇ ਆਏ ਤੁਸੀਂ, ਪਰ ਇਧਰੋਂ ਅਕਾਲ ਪੁਰਖ ਸਾਡਾ ਪਰਮੇਸ਼ਰ ਮਦਦਗਾਰ ਹੋਇਆ। ਹਰਾ ਕੰਸ ਕੇ ਕੌਲੇ ਕੁਰਾਂ ਆਇਦਸ਼। ਕੁਰਾਨ ਦਾ ਭਾਵ ਕੁਰਾਨ ਸ਼ਰੀਫ। ਧਾਰਮਿਕ ਗ੍ਰੰਥ ਕੋਈ ਮਾੜਾ ਨਹੀਂ ਹੁੰਦਾ। ਗੁਰਬਾਣੀ ਦਾ ਬਚਨ ਬੜਾ ਪਿਆਰਾ, ਕਹਿੰਦੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਧਾਰਮਿਕ ਗ੍ਰੰਥ ਸਾਰੇ ਸਤਿਕਾਰਯੋਗ ਹੁੰਦੇ ਨੇ, ਪਰ ਕਮੀ ਕਿੱਥੇ ਆਉਂਦੀ ਹੈ? ਉਹਨਾਂ ਨੂੰ ਮੰਨਣ ਵਾਲਿਆਂ ਦੇ ਵਿੱਚ।
ਦਾਸ ਕਈ ਵਾਰੀ ਬੇਨਤੀ ਕਰਦਾ ਹੁੰਦਾ ਹੈ, ਕਿਉਂਕਿ ਜਦੋਂ ਕਿਤੇ ਕਥਾ ਵਿਚਾਰ ਕਰਨ ਦਾ ਦੂਰ ਦੁਰਾਡੇ ਵਕਤ ਮਿਲਦਾ ਹੈ, ਸਮਾਂ ਮਿਲਦਾ ਹੈ, ਜਾਈਦਾ ਹੈ ਤੇ ਨੌਜਵਾਨ ਵੀਰਾਂ ਦੇ ਨਾਲ ਮੁਲਾਕਾਤ ਕਰਨ ਦਾ ਸਬੱਬ ਬਣਦਾ ਹੈ। ਤੇ ਇੱਕ ਨੌਜਵਾਨ ਵੀਰ ਨੇ ਮੈਨੂੰ ਸਵਾਲ ਕੀਤਾ ਕਿ ਅੱਜ ਕੱਲ੍ਹ ਫਲਾਣੀ ਜਗ੍ਹਾ ਦੇ ਉੱਤੇ ਏਦਾਂ ਹੋ ਰਿਹਾ, ਫਲਾਣੀ ਜਗ੍ਹਾ ਦੇ ਉੱਤੇ ਏਦਾਂ ਹੋ ਰਿਹਾ, ਤੇ ਮੇਰਾ ਜਵਾਬ ਸੀ ਉਹਨੂੰ ਕਿ ਭਾਵੇਂ ਸਿਸਟਮ ਦੇ ਵਿੱਚ ਕਮੀ ਆ ਗਈ, ਪਰ ਗੁਰੂ ਦੇ ਵਿੱਚ ਅੱਜ ਵੀ ਕੋਈ ਕਮੀ ਨਹੀਂ ਹੈ। ਖੰਡੇ ਬਾਟੇ ਦੀ ਪੌਹਲ ਵਿੱਚ ਕਮੀ ਅੱਜ ਵੀ ਨਹੀਂ ਹੈ। ਕਮੀ ਮੇਰੇ ਵਿੱਚ ਹੋ ਸਕਦੀ ਹੈ, ਮੇਰੇ ਸਿਸਟਮ ਦੇ ਵਿੱਚ ਹੋ ਸਕਦੀ ਹੈ, ਪ੍ਰਬੰਧ ਦੇ ਵਿੱਚ ਹੋ ਸਕਦੀ ਹੈ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਵਿੱਚ ਕੋਈ ਕਮੀ ਨਹੀਂ, ਕੋਈ ਊਣਤਾਈ ਨਹੀਂ। ਆਪਾਂ ਗੁਰੂ ਨੂੰ ਮੁੱਖ ਰੱਖ ਕੇ ਸਤਿਗੁਰੂ ਦੇ ਘਰ ਵਿੱਚ ਆਉਣਾ ਹੈ, ਨਾ ਕਿ ਕਿਸੇ ਬੰਦੇ ਨੂੰ ਮੁੱਖ ਰੱਖ ਕੇ ਵੀ ਫਲਾਣੀ ਜਗ੍ਹਾ ਤੇ ਤਾਂ ਐ ਹੁੰਦਾ, ਉੱਥੇ ਤੇ ਐ ਹੁੰਦਾ, ਅੰਮ੍ਰਿਤ ਛਕ ਕੇ ਐ ਕਰਦੇ। ਇਹਦੇ ਨਾਲ ਸਾਡਾ ਕੋਈ ਨਾਤਾ ਨਹੀਂ। ਸਾਡਾ ਨਾਤਾ ਹੈ ਖੰਡੇ ਬਾਟੇ ਦੀ ਪੌਹਲ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਸ ਮਕਸਦ ਨੂੰ ਦਿੱਤੀ ਤੇ ਅਸੀਂ ਉਸ ਮਕਸਦ ਦੇ ਵਿੱਚ ਖਰੇ ਉਤਰਨ ਦਾ ਯਤਨ ਕਰੀਏ। ਸਤਿਗੁਰੂ ਜੀ ਨੇ ਕਿਹਾ, ਕਹਿੰਦੇ ਤੇਰੇ ਸਿਪਾਹੀ ਜਿਹੜੇ ਸੀ ਕੁਰਾਨ ਦੀ ਸਹੁੰ ਖਾ ਕੇ ਆਏ, ਪਰ ਵਾਹਿਗੁਰੂ ਸਾਡੇ ਉੱਪਰ ਖੜਾ, ਸਾਡੀ ਮਦਦਗਾਰ ਹੋਇਆ। ਭਾਵ ਕਿ ਸਾਨੂੰ ਪਰਮੇਸ਼ਰ ਨੇ ਉਸ ਘੇਰੇ ਦੇ ਵਿੱਚੋਂ ਨਿਕਲਣ ਦਾ ਬਲ ਦਿੱਤਾ। ਤੇਰੇ ਕੁਰਾਨ ਦੀ ਖਾਧੀ ਹੋਈ ਕਸਮ ਵਾਲੇ ਝੂਠੇ ਨਿਕਲੇ, ਪਰ ਵਾਹਿਗੁਰੂ ਸਾਡਾ ਮਦਦਗਾਰ ਹੋਇਆ। ਉਹਦੀ ਪਰਮੇਸ਼ਰ ਦੀ ਕਿਰਪਾ ਦੇ ਨਾਲ ਅਸੀਂ ਤੇਰੇ ਇਹ ਬਰੰਗੇ ਮਦਸ ਤੇਰੇ ਲੱਖਾਂ ਦੇ ਸਿਪਾਹੀਆਂ ਦੇ ਨਾਲ ਡਟ ਕੇ ਮੁਕਾਬਲਾ ਕੀਤਾ। ਅੱਗੇ ਸਤਿਗੁਰੂ ਜੀ ਫਿਰ ਬੜਾ ਪਿਆਰਾ ਜ਼ਿਕਰ ਕਰਦੇ ਨੇ। ਕੁਝ ਇਤਿਹਾਸਕਾਰ ਕਹਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋ ਗਏ, ਕਿਉਂਕਿ ਜਦੋਂ ਤੁਸੀਂ ਆਪਣੇ ਇਤਿਹਾਸਕ ਸਰੋਤਾਂ ਦੀ ਪੜਚੋਲ ਨਹੀਂ ਕਰੋਗੇ, ਪੜ੍ਹੋਗੇ ਨਹੀਂ, ਤੇ ਕੋਈ ਜਣਾ ਖਣਾ ਉੱਠੇਗਾ ਇਤਿਹਾਸ ਦੇ ਕੋਈ ਕਿੱਦਾਂ ਦੀ ਟੀਕਾ ਟਿੱਪਣੀ ਕਰਕੇ ਅੱਗੇ ਜਾਂਦਾ ਬਣੇਗਾ। ਪਰ ਜਦੋਂ ਤੁਸੀਂ ਜ਼ਫ਼ਰਨਾਮਾ ਪੜ੍ਹਦੇ ਹੋ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਾ ਪੇਚੀਦਾ ਮੂਏ ਨਾ ਰੰਜੀਦ ਤਨ, ਕਿ ਮੇਰਾ ਤੇਰੀ ਫੌਜ ਕੁਝ ਵੀ ਨਾ ਵਿਗਾੜ ਸਕੇ। ਨਾ ਪੇਚੀਦਾ ਮੂਏ, ਪੇਚੀਦਾ ਮੂਏ ਦਾ ਭਾਵ ਹੈ ਵਿੰਗਾ ਕਰਨਾ, ਵਾਲ ਵਿੰਗਾ ਕਰਨਾ। ਤੇਰੀ ਫੌਜ ਭਾਵੇਂ ਲੱਖਾਂ ਦੀ ਗਿਣਤੀ ਵਿੱਚ ਆਈ, ਪਰ ਮੇਰਾ ਵਾਲ ਵੀ ਵਿੰਗਾ ਨਾ ਕਰ ਸਕੀ। ਜੇ ਜ਼ਖਮੀ ਹੁੰਦੇ ਸਤਿਗੁਰੂ ਤਾਂ ਜ਼ਰੂਰ ਆਪਣੀ ਇਸ ਲਿਖਤ ਦੇ ਵਿੱਚ ਲਿਖਦੇ। ਜੇ ਸਤਿਗੁਰੂ ਕਹਿ ਸਕਦੇ ਨੇ ਕਿ ਚਿਹਾਂ ਸ਼ੁੱਧ ਕੇ ਬਚਗਾ ਕੁਸ਼ਤਾ ਚਾਰ, ਬਾਕੀ ਦਾ ਬਿਮਾਦ ਅਸਤ ਪੇਚੀਦਾ ਮਾਰ, ਤਾਂ ਸਤਿਗੁਰੂ ਇਹ ਵੀ ਗੱਲ ਕਹਿ ਸਕਦੇ ਨੇ ਕਿ ਮੈਂ ਜ਼ਖਮੀ ਹੋਇਆ, ਪਰ ਸਾਡੇ ਸਾਹਮਣੇ ਇਤਿਹਾਸ ਦਾ ਸਰੋਤ ਹੈ ਜ਼ਫ਼ਰਨਾਮਾ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਵੇਂ ਲੱਖਾਂ ਦੀ ਗਿਣਤੀ ਵਿੱਚ ਤੇਰੇ ਕਈ ਕਈ ਹਜ਼ਾਰੀ ਮਨਸਬਦਾਰ ਮੇਰੇ ਤੇ ਹਮਲਾ ਕਰਨ ਆਏ, ਪਰ ਉਹ ਤੇਰੇ ਮਨਸਬਦਾਰ ਨਾ ਪੇਚੀਦਾ ਮੂਏ, ਉਹ ਮੇਰਾ ਵਾਲ ਵੀ ਵਿੰਗਾ ਨਾ ਕਰ ਸਕੇ, ਨਾ ਰੰਜੀਦਾ ਤਨ, ਉਹ ਮੇਰੇ ਤਨ ਦੇ ਉੱਤੇ ਇੱਕ ਖਰੋਚ ਵੀ ਨਾ ਲਿਆ ਸਕੇ।
ਸਤਿਗੁਰੂ ਕਹਿੰਦੇ ਕਿ ਬੇਰੂ ਖੁਦ ਆਵਰਦ ਦੁਸ਼ਮਨ ਸ਼ਿਕਨ। ਸਤਿਗੁਰੂ ਕਹਿੰਦੇ, ਪਰ ਤੇਰੇ ਜਿਹੜੇ ਦੁਸ਼ਮਣ ਸੀ ਨਾ, ਉਹ ਮੇਰੇ ਸਾਹਮਣੇ ਲੜੇ ਤਾਂ ਸਹੀ, ਪਰ ਕੁਝ ਮਰਦਾਂ ਵਾਂਗਰਾਂ ਆਏ, ਕੁਝ ਨਾਮਰਦੀ ਵਾਂਗਰਾਂ ਆਏ, ਪਰ ਅਖੀਰ ਉਹ ਮੇਰਾ ਕੁਝ ਵੀ ਨਾ ਵਿਗਾੜ ਸਕੇ। ਸਤਿਗੁਰੂ ਅਗਲੇ ਸ਼ਲੋਕ, ਅਗਲੇ ਸ਼ੇਅਰ ਦੇ ਵਿੱਚ ਕਹਿੰਦੇ, ਨਾ ਦਾਨਮ ਕਿ ਈਂ ਮਰਦ ਪੈਮਾ ਸ਼ਿਕਨ। ਔਰੰਗਜ਼ੇਬ, ਜੇ ਤੂੰ ਆਪਣੇ ਆਪ ਨੂੰ ਵੱਡਾ ਮਰਦ ਸਮਝਦਾ, ਬਹਾਦਰ ਸਮਝਦਾ, ਕਿ ਦੌਲਤ ਪ੍ਰਸਤ ਅਸਤ ਈਮਾਂ ਫਿਕਨ, ਤੇ ਤੂੰ ਆਪਣੇ ਧਰਮ ਦੇ ਉੱਤੇ, ਆਪਣੇ ਈਮਾਨ ਤੇ ਪੱਕਾ ਰਹਿੰਦਾ। ਗੱਲ ਤਾਂ ਧਰਮ ਦੀ ਹੈ ਨਾ, ਧਰਮ ਦੀ ਜੰਗ। ਭਾਈ ਕਾਹਨ ਸਿੰਘ ਨਾਭਾ ਦਾ ਬੜਾ ਪਿਆਰਾ ਇੱਕ ਕਵਿਤ ਹੈ, ਮਹਾਨ ਕੋਸ਼ ਦੇ ਅੰਦਰ ਲਿਖਿਆ ਹੋਇਆ। ਉਹ ਕਹਿੰਦੇ ਨੇ ਜਿਹੜਾ ਅਕਾਲੀ ਹੁੰਦਾ ਨਾ, ਅਕਾਲੀ, ਕਹਿੰਦੇ ਨਾਮ ਦਾ ਜਿਹੜਾ ਅਕਾਲੀ ਹੋਵੇ, ਧਰਮ ਦੀ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਧਰਮ ਦੀ ਜੰਗ ਜਦੋਂ ਸੁਣਦਾ ਨਾ, ਉਹਦੇ ਮੁਖ ਤੇ ਲਾਲੀ ਆ ਜਾਂਦੀ ਹੈ। ਧਰਮਾਂ ਦੇ ਨਾਲ ਜਦੋਂ ਆਪਾਂ ਤਕਾਜ਼ਨ ਕਰਕੇ ਵੇਖਦੇ ਹਾਂ, ਮੇਲ ਕਰਕੇ ਵੇਖਦੇ ਹਾਂ, ਅਕਾਲੀ ਦੀ ਜਿਹੜੀ ਪਰਿਭਾਸ਼ਾ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਦਿੰਦੇ ਨੇ, ਧਰਮ ਦੀ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਔਰੰਗਜ਼ੇਬ, ਤੂੰ ਆਪਣੇ ਆਪ ਨੂੰ ਬੜਾ ਵੱਡਾ ਧਰਮੀ ਸਮਝਦਾ ਸੀ, ਪਰ ਤੂੰ ਨਾਮਰਦ। ਤੂੰ ਆਪਣੇ ਆਪ ਨੂੰ ਬੜਾ ਚੁਸਤ ਤੇ ਚਲਾਕ ਸਮਝਦਾ ਸੀ, ਪਰ ਤੂੰ ਫਰੇਬੀ, ਠੱਗ। ਤੂੰ ਆਪਣੇ ਈਮਾਨ ਤੇ ਪੱਕਾ ਨਾ ਰਿਹਾ, ਆਪਣੇ ਧਰਮ ਤੇ ਪੱਕਾ ਨਾ ਰਿਹਾ। ਆਪਣੇ ਆਪ ਨੂੰ ਬੜਾ ਵੱਡਾ ਤੇ ਤਕੜਾ ਮੁਸਲਮਾਨ ਮੰਨਦਾ ਸੀ, ਆਪਣੇ ਆਪ ਨੂੰ ਬੜਾ ਵੱਡਾ ਧਰਮੀ ਮੰਨਦਾ ਸੀ, ਪਰ ਗੁਰੂ ਗੋਬਿੰਦ ਸਿੰਘ ਕਹਿੰਦੇ, ਨਹੀਂ, ਤੂੰ ਧਰਮੀ ਨਹੀਂ ਹੈ, ਤੂੰ ਚਲਾਕ ਹੈ। ਅੱਗੇ ਕਹਿੰਦੇ, ਨਾ ਈਮਾਂ ਪ੍ਰਸਤੀ, ਨਾ ਔਜ਼ਾਏ ਦੀਂ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਂ। ਔਰੰਗਜ਼ੇਬ, ਨਾ ਤਾਂ ਤੂੰ ਈਮਾਨ ਦੀ ਇਮਾਨਦਾਰੀ ਨਾਲ ਪਾਲਣਾ ਕਰਨ ਵਾਲਾ ਹੈ। ਸਾਨੂੰ ਕਿਉਂ ਮਾਣ ਹੁੰਦਾ ਸਿੱਖੀ ਤੇ? ਇਸੇ ਕਰਕੇ। ਵੇਖੋ ਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਜ ਕਈ ਵਾਰੀ ਅਸੀਂ ਪੀਰਾਂ ਦੀਆਂ ਜਗ੍ਹਾ ਦੇ ਉੱਤੇ ਜਾ ਕੇ ਚਿਰਾਗ ਬਾਲਣੇ, ਤੇ ਜਿਹਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ, ਬਾਬਾ ਸ਼ੇਖ ਫਰੀਦ ਜੀ ਦੀ ਬਾਣੀ ਦੇ ਵਿੱਚੋਂ ਪੀਰ ਨਾ ਨਜ਼ਰ ਆਇਆ, ਉਹਨੂੰ ਕਿਤੇ ਵੀ ਨਹੀਂ ਆ ਸਕਦਾ। ਕਿਉਂਕਿ ਭਗਤ ਸ਼ੇਖ ਫਰੀਦ ਜੀ ਦੇ ਸ਼ਲੋਕ ਨੇ, ਜਦੋਂ ਸਮਾਪਤੀ ਹੁੰਦੀ ਹੈ ਨਾ ਸ੍ਰੀ ਅਖੰਡ ਪਾਠ ਸਾਹਿਬ ਦੀ, ਸੰਪੂਰਨਤਾ ਹੁੰਦੀ ਹੈ, ਤੇ ਉਸ ਸਮੇਂ ਜਦੋਂ ਭਗਤ ਸ਼ੇਖ ਫਰੀਦ ਜੀ ਦੇ ਸ਼ਲੋਕ ਪੜ੍ਹੇ ਜਾਂਦੇ, ਕਬੀਰ ਜੀ ਦੇ ਸ਼ਲੋਕ ਪੜ੍ਹੇ ਜਾਂਦੇ, ਹੈ ਇਸਲਾਮ ਨੂੰ ਮੰਨਣ ਵਾਲੇ ਮੁਸਲਮਾਨ, ਪਰ ਉਹਨਾਂ ਦੀ ਬਾਣੀ ਗੁਰੂ ਸਾਹਿਬ ਜੀ ਨੇ ਅੰਦਰ ਦਰਜ ਕੀਤੀ। ਇਦਾਂ ਦਾ ਈਮਾਨ, ਇਦਾਂ ਦਾ ਧਰਮ ਦੁਨੀਆ ਤੇ ਤੁਹਾਨੂੰ ਹੋਰ ਕਿਸੇ ਵੀ ਗ੍ਰੰਥ ਵਿੱਚ ਨਹੀਂ ਪ੍ਰਾਪਤ ਹੋ ਸਕਦਾ। ਧਰਮ ਸਾਰੇ ਸਤਿਕਾਰਯੋਗ, ਗਨੀ ਖਾਨ, ਨਬੀ ਖਾਨ ਹੋਏ, ਪੀਰ ਬੁੱਧੂ ਸ਼ਾਹ ਜੀ ਹੋਏ, ਸਾਈਂ ਮੀਆਂ ਮੀਰ ਜੀ ਹੋਏ। ਪਰ ਇੱਥੇ ਔਰੰਗਜ਼ੇਬ ਦੇ ਈਮਾਨ ਦੀ ਗੱਲ ਕਿ ਧਰਮ ਦੇ ਨਕਾਬ ਦੇ ਪਿੱਛੇ ਅਸਲ ਚਿਹਰਾ ਕਿਹੜਾ ਲੁਕਿਆ ਹੋਇਆ ਹੈ ਤੇਰਾ? ਨਾ ਈਮਾਂ ਪ੍ਰਸਤੀ, ਨਾ ਤੂੰ ਈਮਾਨ ਦੇ ਉੱਤੇ ਖਰਾ ਉਤਰਨ ਵਾਲਾ, ਨਾ ਔਜ਼ਾਏ ਦੀਨ, ਨਾ ਤੂੰ ਧਰਮ ਦੀ ਪਾਲਣਾ ਕਰਨ ਵਾਲਾ, ਰੱਖਿਆ ਕਰਨ ਵਾਲਾ। ਫਿਰ ਅੱਗੇ ਕਹਿੰਦੇ, ਨਾ ਸਾਹਿਬ ਸ਼ਨਾਸੀ, ਸ਼ਨਾਸੀ ਦਾ ਭਾਵ ਸ਼ਨਾਖਤ ਕਰਨ ਵਾਲਾ, ਨਾ ਤੈਨੂੰ ਅੱਲਾ ਦੀ ਸ਼ਨਾਖਤ ਹੈ, ਪਹਿਚਾਣ ਹੈ। ਫਿਰ ਅੱਗੇ ਕਹਿੰਦੇ, ਨਾ ਮੁਹੰਮਦ ਯਕੀਨ, ਨਾ ਤੈਨੂੰ ਹਜ਼ਰਤ ਮੁਹੰਮਦ ਸਾਹਿਬ ਵਿੱਚ ਯਕੀਨ ਹੈ। ਅੱਗੇ ਕਹਿੰਦੇ, ਹਰਾ ਕਸ ਕੇ ਈਮਾਂ ਪ੍ਰਸਤੀ ਕੁਨਦ। ਜੇ ਕੋਈ ਈਮਾਨ ਨੂੰ ਪਾਲਦਾ ਹੈ, ਉਹ ਪੁਰਸ਼ ਜਿਹੜਾ ਹੈ ਮਰਦ ਹੁੰਦਾ ਹੈ, ਜਿਹੜਾ ਆਪਣੇ ਧਰਮ ਦੇ ਬੋਲਾਂ ਦੇ ਉੱਤੇ ਖਰਾ ਉਤਰਦਾ ਹੈ। ਹਰਾ ਕਸ ਕੇ ਈਮਾਂ ਪ੍ਰਸਤੀ ਕੁਨਦ, ਨਾ ਪੈਮਾ ਖੁਦਸ਼ ਪੇਸ਼ ਪਸਤੀ ਕੁਨਦ। ਸਤਿਗੁਰੂ ਕਹਿੰਦੇ, ਜੇ ਕਿਤੇ ਮੈਂ ਆਪਣੇ ਧਰਮ ਦੀ ਸਹੁੰ ਖਾਂਦਾ ਤੇ ਮੈਂ ਕਦੇ ਬਚਨਾਂ ਤੋਂ ਪਾਸੇ ਨਾ ਹੁੰਦਾ, ਪਰ ਤੇਰਾ ਈਮਾਨ ਤੇਰਾ ਜ਼ਾਹਰ ਹੋ ਗਿਆ ਕਿ ਤੂੰ ਕਿੱਦਾਂ ਦੇ ਧਰਮ ਦੀ, ਕਿੱਦਾਂ ਦੇ ਈਮਾਨ ਦੀ ਤੇ ਕਿੱਦਾਂ ਦਾ ਤੂੰ ਮੁਹੰਮਦ ਹਜ਼ਰਤ ਸਾਹਿਬ ਤੇ ਯਕੀਨ ਰੱਖਦਾ ਹੈ। ਫਿਰ ਅੱਗੇ ਸਤਿਗੁਰੂ ਕਹਿੰਦੇ ਕਿ ਈ ਮਰਦ ਰਾ ਜ਼ਰਾ ਐਤਬਾਰ ਨੇਸਤ। ਔਰੰਗਜ਼ੇਬ, ਅਰਥਾਤ ਤੇਰਾ ਭਰੋਸਾ ਜਰਾ ਮਾਤਰ ਵੀ ਤੇਰੇ ਧਰਮ ਤੇ ਨਹੀਂ ਹੈ, ਆਪਣੇ ਆਪ ਨੂੰ ਧਰਮੀ ਤਾਂ ਮੰਨਦਾ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਨਾ, ਪੰਜ ਨਿਵਾਜਾਂ ਵਕਤ ਪੰਜ, ਪੰਜੇ ਪੰਜਾਂ ਨਾਉ। ਮੁੱਲਾ ਮਨਾਰੇ ਕਿਆ ਚੜ੍ਹੇ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ। ਆਪਣੇ ਦਿਲ ਨੂੰ ਖੋਜ ਬੰਦੇ, ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਜ਼ਰੂਰੀ ਨਹੀਂ ਵੀ ਇੱਥੇ ਕੋਈ ਮੁਸਲਮਾਨ ਵੀਰ ਬੈਠਾ ਹੋਵੇ, ਇੱਥੇ ਸਿੱਖਾਂ ਨੂੰ ਵੀ ਸਤਿਗੁਰੂ ਇਹ ਤਾੜਨਾ ਕਰਦੇ ਨੇ ਕਿ ਧਰਮ ਦੇ ਈਮਾਨ ਤੇ ਖਰੇ ਉਤਰੋ। ਕਈ ਵਾਰੀ ਅਸੀਂ ਇਸ ਗੱਲ ਦੇ ਉੱਤੇ ਹੀ ਮਾਣ ਕਰਨ ਲੱਗ ਜਾਂਦੇ ਹਾਂ ਵੀ ਸਾਡਾ ਤੇ ਜਨਮ ਹੀ ਸਰਦਾਰਾਂ ਦੇ ਘਰ 'ਚ ਹੋਇਆ, ਸਿੱਖਾਂ ਦੇ ਘਰ 'ਚ ਹੋਇਆ। ਪਰ ਸਿੱਖੀ ਜਿਹੜੀ ਹੈ ਨਾ, ਐਡੀ ਬਾਕਮਾਲ ਹੈ। ਸਿੱਖੀ ਦਾ ਵਿਚਾਰਧਾਰਾ ਦਾ ਜਨਮ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਹੁੰਦਾ ਹੈ। ਉੱਥੇ ਕੋਈ ਹਿੰਦੂ ਵੀ ਹੋ ਸਕਦਾ ਹੈ, ਉੱਥੇ ਕੋਈ ਮੁਸਲਮਾਨ ਵੀ ਹੋ ਸਕਦਾ ਹੈ, ਕਿਸੇ ਵੀ ਮਤ ਦਾ ਬੰਦਾ ਹੋ ਸਕਦਾ ਹੈ, ਜਿਹੜਾ ਗੁਰਬਾਣੀ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਣ ਦਾ ਯਤਨ ਕਰੇ। ਇਹ ਗੁਰਬਾਣੀ ਨੇ ਸਾਡੇ ਨਾਲ ਇਨਸਾਫ ਕੀਤਾ। ਸਤਿਗੁਰੂ ਕਹਿੰਦੇ ਕਿ ਕਸ਼ਮੇ ਕੁਰਾਨ ਅਸਤ ਜ਼ਦਾ ਜਕੇਸਤ। ਅੱਛਾ ਹੋਇਆ ਔਰੰਗਜ਼ੇਬ, ਤੂੰ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ, ਨਹੀਂ ਤਾਂ ਤੇਰਾ ਚਿਹਰਾ ਨਸ਼ਰ ਨਹੀਂ ਸੀ ਹੋਣਾ ਜਗਤ ਦੇ ਵਿੱਚ। ਸੁਭਾਵਿਕ ਜਿਹੀ ਗੱਲ ਹੈ, ਕਈ ਵਾਰੀ ਅਸੀਂ ਗੁਰੂ ਸਾਹਿਬ ਜੀ ਦੇ ਉੱਤੇ ਇਦਾਂ ਦੀ ਜਿਹੜੀ ਟਿੱਪਣੀ ਵੀ ਕਰਦੇ ਹਾਂ ਵੀ ਸ਼ਾਇਦ ਜੇ ਕਿਤੇ ਗੁਰੂ ਸਾਹਿਬ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੰਦੇ ਤੇ ਇਹ ਹਮਲਾ ਨਾ ਹੁੰਦਾ।
ਕਈ ਵਾਰੀ ਸਿੱਖਾਂ ਨੂੰ ਆਦਤ ਹੁੰਦੀ ਹੈ ਨਾ, ਆਪਾਂ ਕਈ ਵਾਰੀ ਟੀਕਾ ਟਿੱਪਣੀ ਇਤਿਹਾਸ ਨੂੰ ਨਾ ਪੜ੍ਹਨ ਕਰਕੇ ਸਾਡੇ ਮਨਾਂ ਦੇ ਵਿੱਚ ਇਦਾਂ ਦੇ ਖਦਸ਼ੇ ਆ ਜਾਂਦੇ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰਾਂ ਦੀ ਸ਼ਹਾਦਤ ਨਾ ਹੁੰਦੀ ਜੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦਿੰਦੇ। ਪਰ ਸੱਚ ਜਾਣਿਓ, ਸਾਡੇ ਸਾਹਮਣੇ ਜ਼ਫ਼ਰਨਾਮੇ ਦੇ ਵਿੱਚ ਸਤਿਗੁਰੂ ਨੇ ਉਹ ਧਰਮ ਦੇ ਈਮਾਨ ਦੇ ਪਿੱਛੇ ਲੁਕਿਆ ਹੋਇਆ ਕੂੜ ਜਗਤ ਦੇ ਵਿੱਚ ਜ਼ਾਹਰ ਕਰ ਦਿੱਤਾ। ਜਦੋਂ ਕਾਜ਼ੀ ਵਲੀ ਹਸਨ ਕੁਰਾਨ ਸ਼ਰੀਫ ਲੈ ਕੇ ਆਉਂਦਾ ਹੈ, ਜਦੋਂ ਪੰਮਾ ਪੁਰੋਹਿਤ ਜੰਜੂ ਲੈ ਕੇ ਆਉਂਦਾ ਹੈ, ਆਟੇ ਦੀ ਗਊ ਬਣਾ ਕੇ ਲੈ ਕੇ ਆਉਂਦਾ ਹੈ, ਵੀ ਇਹਨਾਂ ਦਾ ਅਸਲ ਧਰਮ ਇਦਾਂ ਦਾ। ਸਤਿਗੁਰੂ ਕਹਿੰਦੇ ਕਿ ਕਸਮੇ ਕੁਰਾਂ ਅਸਤ ਜ਼ਦਾ ਜਕੇਸਤ, ਚੰਗਾ ਹੋਇਆ ਔਰੰਗਜ਼ੇਬ ਤੂੰ ਮੁੱਕਰ ਗਿਆ, ਪਰ ਇੱਕ ਵਾਹਿਗੁਰੂ ਤਾਂ ਸਭ ਕੁਝ ਜਾਣਦਾ ਹੈ, ਅਕਾਲ ਪੁਰਖ ਤਾਂ ਜਾਣਦਾ ਹੈ। ਚੂੰ ਕਸਮੇ ਕੁਰਾਂ ਸਦ ਕੁਨਦ ਇਖਤਿਆਰ। ਔਰੰਗਜ਼ੇਬ, ਤੇਰੀ ਇੱਕ ਕਸਮ ਤੇ ਤਾਂ ਕੀ, ਜੇ ਤੂੰ 100 ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਹੁਣ ਤੇ ਉਹਦੇ ਤੇ ਵੀ ਯਕੀਨ ਕਰਨਾ ਨਹੀਂ ਬਣਦਾ। ਸਤਿਗੁਰੂ ਅੱਗੇ ਕਹਿੰਦੇ, ਮਰਾ ਕਤਰਹਾ ਨਿਆਜ਼ਤ ਅਜੋ ਐਤਬਾਰ। ਔਰੰਗਜ਼ੇਬ, ਹੁਣ ਜੇ ਤੂੰ ਮੇਰੀ ਗੱਲ ਮੰਨੇ, ਤੇਰੀ ਇੱਕ ਵੀ ਗੱਲ ਦੇ ਉੱਤੇ ਮੇਰਾ ਯਕੀਨ ਕਰਨਾ ਨਹੀਂ ਬਣਦਾ। ਅਗਰ ਰਚ ਤੁਰਾ ਐਤਬਾਰ ਆਮਦੇ। ਔਰੰਗਜ਼ੇਬ, ਜੇ ਤੂੰ ਮੇਰੀ ਗੱਲ ਦੇ ਉੱਤੇ ਯਕੀਨ ਕਰੇ, ਅਗਰ ਰਚ ਤੁਰਾ ਐਤਬਾਰ ਆਮਦੇ, ਤੇਰਾ ਐਤਬਾਰ, ਮੇਰੀ ਗੱਲ ਨੂੰ ਤੂੰ ਮੰਨਦਾ ਹੈ, ਸਮਝਦਾ ਹੈ, ਕਮਰ ਬਸਤ ਹੇ ਪੇਸ਼ਵਾ ਆਮਦੇ, ਤੇਰਾ ਕੁਰਾਨ ਸ਼ਰੀਫ ਮੈਂ ਅੱਜ ਵੀ ਲੱਕ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਹੈ, ਕਮਰ ਕਸੇ ਦੇ ਵਿੱਚ। ਧਰਮ ਦੀ ਪਰਿਭਾਸ਼ਾ ਤਾਂ ਅਸਲ ਤੂੰ ਨਹੀਂ ਜਾਣਦਾ, ਮੈਂ ਜਾਣਦਾ ਹਾਂ। ਕਿਉਂਕਿ ਜਦੋਂ ਤੁਸੀਂ ਕੀਨੋ ਵੱਡੋ ਕੱਲੂ ਮੈਂ ਸਾਕਾ ਪੜ੍ਹਦੇ ਹੋ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਪੜ੍ਹਦੇ ਹੋ, ਸਤਿਗੁਰੂ ਦਿੱਲੀ ਦੇ ਚਾਂਦਨੀ ਚੌਕ ਵਿੱਚ ਜੇ ਕਿਤੇ ਇਸੇ ਤਰ੍ਹਾਂ ਹੀ ਆਂਚ ਆਣ ਬਣਦੀ ਇਸਲਾਮ ਧਰਮ ਉੱਤੇ, ਤੇ ਸਤਿਗੁਰੂ ਤਾਂ ਵੀ ਸ਼ਹਾਦਤ ਦਾ ਜਾਮ ਪੀਂਦੇ ਕਿ ਤੇਰਾ ਕੁਰਾਨ ਸ਼ਰੀਫ ਤਾਂ ਮੈਂ ਆਪਣੇ ਕਮਰ ਕੱਸੇ ਵਿੱਚ ਸਾਂਭ ਕੇ ਰੱਖਿਆ ਹੋਇਆ। ਸਤਿਗੁਰੂ ਅੱਗੇ ਕਹਿੰਦੇ ਕਿ ਫਰਜ਼ ਅਸਤ ਬਰ ਸਰ ਤੁਰਾ ਈਂ ਸੁਖਨ। ਔਰੰਗਜ਼ੇਬ, ਤੇਰੇ ਖਾਧੇ ਹੋਏ ਇਹ ਸੌਹਾਂ, ਤੇਰੀਆਂ ਕਸਮਾਂ, ਤੇਰੇ ਬਚਨ ਤੇਰੇ ਸਿਰ ਉੱਤੇ ਭਾਰ ਹੋਣਗੇ। ਤੇਰੀਆਂ ਚੁੱਕੀਆਂ ਹੋਈਆਂ ਸੁਗੰਧਾਂ, ਕਸਮਾਂ, ਕਿ ਕੌਲੇ ਖੁਦਾ ਅਸਤ ਕਸਮ ਅਸਤ ਮਨ।
ਮੁਹੰਮਦ ਰਸੂਲ ਵੀ ਤੈਨੂੰ ਆਪਣੀ ਦਰਗਾਹ ਦੇ ਉੱਤੇ ਜਗ੍ਹਾ ਨਹੀਂ ਦੇਵੇਗਾ। ਕਿਉਂਕਿ ਜਿਹੜਾ ਸੱਚਾ ਮੁਸਲਮਾਨ ਹੁੰਦਾ ਹੈ, ਅਸਲ ਜੇ ਮੁਸਲਮਾਨ ਦੀ ਪਰਿਭਾਸ਼ਾ ਵੇਖਣੀ ਹੋਵੇ ਤੇ ਭਗਤ ਸ਼ੇਖ ਫਰੀਦ ਜੀ ਦੀ ਬਾਣੀ ਪੜ੍ਹੋ। ਹਕੀਮ ਅੱਲਾ ਯਾਰ ਖਾਂ ਜੋਗੀ ਇਸਲਾਮ ਦਾ ਇੱਕ ਲਿਖਾਰੀ ਹੋਇਆ ਹੈ। ਉਹਨੇ ਦੋ ਕਿਤਾਬਾਂ ਲਿਖੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦੇ ਉੱਤੇ, ਇੱਕ ਸ਼ਹੀਦਾਨੇ ਗੰਜ, ਸ਼ਹੀਦਾਨੇ ਵਫਾ, ਗੰਜ ਸ਼ਹੀਦਾਂ। ਇੱਕ ਕਿਤਾਬ ਲਿਖੀ ਉਹਨੇ 1913 ਚ, ਇੱਕ ਕਿਤਾਬ ਲਿਖੀ ਉਹਨੇ 1915 ਦੇ ਵਿੱਚ। ਹਕੀਮ ਅੱਲਾ ਯਾਰ ਖਾਂ ਜੋਗੀ, ਜਦੋਂ ਉਹਨੇ ਇਹ ਦੋ ਕਿਤਾਬਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਸਾਹਮਣੇ ਰੱਖ ਕੇ ਲਿਖੀਆਂ ਨਾ, ਉਹ ਆਪਣੀ ਕਲਮ ਨਾਲ ਲਿਖਦਾ, ਕਹਿੰਦਾ, "ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਗੁਰੂ ਗੋਬਿੰਦ ਕੀ ਤਾਰੀਫ ਜਿਤਨੀ ਵੀ ਹੋ ਕਮ ਹੈ। ਇੱਕ ਆਂਖ ਸੇ ਜੇ ਬੁਲਬੁਲਾ ਗੁਲ ਬਹਿਰ ਕੋ ਦੇਖੇ, ਸਾਗਰ ਕੋ, ਮੰਝਦਾਰ ਕੋ ਜਾਂ ਲਹਿਰ ਕੋ ਦੇਖੇ।" ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਕਰਨੀ ਏਦਾਂ ਦੀ ਹੈ, ਜਿਵੇਂ ਇੱਕ ਅੱਖ ਸਮੁੰਦਰ ਦਾ ਅੰਦਾਜ਼ਾ ਨਹੀਂ ਨਾ ਲਾ ਸਕਦੀ, ਸਮੁੰਦਰ ਦਾ ਦਾਇਰਾ ਕਿੱਡਾ ਵੱਡਾ, ਘੇਰਾ ਕਿੱਡਾ ਵੱਡਾ, ਸਮੁੰਦਰ ਦੇ ਵਿੱਚ ਪਾਣੀ ਕਿੰਨਾ, ਸਮੁੰਦਰ ਕਿੰਨਾ ਡੂੰਘਾ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਆਪਣੀ ਕਲਮ ਦੇ ਨਾਲ ਤੁਹਾਡੀ ਸਿਫਤ ਨਹੀਂ ਕਰ ਸਕਦਾ, ਇੱਕ ਮੁਸਲਮਾਨ ਲਿਖਾਰੀ ਕਹਿੰਦਾ। ਫਿਰ ਅਗਲੀ ਗੱਲ ਜਿਹੜਾ ਹਕੀਮ ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, "ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ।" ਦੁਨੀਆ ਦੇ ਲੋਕੋ, ਕਿਤੇ ਇਹ ਨਾ ਸਮਝਿਓ ਮੈਨੂੰ ਲਿਖਣਾ ਨਹੀਂ ਆਉਂਦਾ। ਜਿਹੜੀ ਮੇਰੇ ਹੱਥ ਵਿੱਚ ਕਲਮ ਫੜੀ ਹੈ ਨਾ, ਬੜੀ ਤਾਕਤ ਰੱਖਦੀ ਹੈ। ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦਾ, ਜਿਹੜੀ ਮੇਰੇ ਹੱਥ ਵਿੱਚ ਕਲਮ ਫੜੀ ਹੈ, ਇਹ ਬਹੁਤ ਵੱਡੀ ਤਾਕਤ ਰੱਖਦੀ ਹੈ। "ਹਰ ਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰ ਕੇ ਲਿਖੋ ਵਸਫ ਕਹਾਂ ਤਾਬੇ ਰਕਮ ਹੈ।" ਪਰ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਸਤਤ ਕਰਾਂ, ਮੇਰੀ ਕਲਮ ਵਿੱਚ ਐਡੀ ਤਾਕਤ ਨਹੀਂ ਹੈ। ਜਦੋਂ ਇਹਨੇ ਦੋ ਕਿਤਾਬਾਂ ਲਿਖੀਆਂ ਨਾ, ਸ਼ਹੀਦਾਨੇ ਵਫਾ, ਗੰਜ ਸ਼ਹੀਦਾਂ, ਤੇ ਕੁਝ ਮੁਸਲਮਾਨ ਆਗੂ ਇਕੱਠੇ ਹੋ ਕੇ ਹਕੀਮ ਅੱਲਾ ਯਾਰ ਖਾਂ ਜੋਗੀ ਕੋਲੇ ਆਏ। ਆ ਕੇ ਕਹਿੰਦੇ ਕਿ ਜਿਹੜੀ ਤੇਰੀ ਜਨਾਜ਼ੇ ਦੀ ਨਮਾਜ਼ ਹੈ, ਉਹ ਅਸੀਂ ਨਹੀਂ ਪੜ੍ਹਨੀ। ਜਦੋਂ ਤੂੰ ਮਰ ਜਾਵੇਂਗਾ, ਜਦੋਂ ਤੂੰ ਇਸ ਦੁਨੀਆ ਤੋਂ ਜਾਵੇਂਗਾ, ਤੇਰੀ ਜਨਾਜ਼ੇ ਦੀ ਨਮਾਜ਼ ਨਹੀਂ ਪੜ੍ਹਨੀ, ਤੈਨੂੰ ਅਸੀਂ ਕਬਰ ਦੇ ਵਿੱਚ ਦਫਨ ਨਹੀਂ ਕਰਾਂਗੇ ਇਸਲਾਮ ਦੀ ਰੀਤ ਦੇ ਮੁਤਾਬਕ। ਤੇ ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦਾ ਕਿ ਐ ਮੁਸਲਮਾਨੋ, ਮੈਨੂੰ ਤੁਹਾਡੇ ਸ਼ਰ੍ਹਾ ਦੀ ਕਬਰ ਦੀ ਜ਼ਰੂਰਤ ਨਹੀਂ, ਮੈਨੂੰ ਇਉਂ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਗੋਦ ਦੇ ਵਿੱਚ ਮੈਨੂੰ ਉਡੀਕ ਰਿਹਾ ਹੈ। ਹਕੀਮ ਅੱਲਾ ਯਾਰ ਖਾਂ ਜੋਗੀ।
ਇਹ ਦੋ ਕਿਤਾਬਾਂ ਨੇ, ਕਦੇ ਪੜ੍ਹ ਕੇ ਵੇਖਿਓ। ਸੱਚ ਜਾਣਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਦੋਂ ਤੁਸੀਂ ਜ਼ਫ਼ਰਨਾਮੇ ਦੇ ਰੂਪ ਵਿੱਚ ਤੱਕਦੇ ਹੋ ਨਾ, ਤੇ ਕਿੰਨਾ ਇਨਸਾਫ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਮ ਕਰਦੀ ਹੈ। ਸਤਿਗੁਰੂ ਕਹਿੰਦੇ, ਅਗਰ ਹਜ਼ਰਤ ਖੁਦ ਸ਼ਿਤਾਦਾ ਸ਼ਵਦ, ਜੇਕਰ ਪਰਮਾਤਮਾ ਆਪ ਨਿਆਂ ਕਰਨ ਵੇਲੇ ਤੇਰੇ ਮੇਰੇ ਵਿੱਚ ਖੜ੍ਹ ਜਾਵੇ, ਤੇ ਕਹਿੰਦੇ, ਬਾ ਜਾਨੋ ਦਿਲੇ ਕਾਰ ਵਾਜਾ ਸ਼ਵਦ, ਕਿ ਔਰੰਗਜ਼ੇਬ, ਸਾਰੀ ਕਾਰ ਜਹਾਨ ਦੀ ਜਿਹੜੀ ਹੈ ਨਾ ਝੂਠ ਦੀ, ਉਹ ਤੇਰੇ ਸਿਰ ਪ੍ਰਗਟ ਹੋਵੇਗੀ, ਔਰੰਗਜ਼ੇਬ। ਅੱਗੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸ਼ੁਮਾ ਰਾ ਚੂੰ ਫਰਜ਼ ਅਸਤ ਕਾਰੇ ਕੁਨੀ। ਔਰੰਗਜ਼ੇਬ, ਤੇਰੇ ਉੱਤੇ ਇਹ ਤੇਰੇ ਧਰਮ ਦਾ, ਤੇਰੇ ਕੀਤੇ ਹੋਏ ਕੌਲ ਕਰਾਰ ਦਾ ਐਤਬਾਰ ਗਵਾਚ ਗਿਆ, ਤੇਰੇ ਸਿਰ ਭਾਰ ਹੈ। ਅਸਤ ਕਾਰੇ ਕੁਨੀ, ਤੂੰ ਜੋ ਵੀ ਕਰੇ, ਹੁਣ ਤੇਰਾ ਧਰਮ ਦੇ ਰਾਹ ਤੇ ਕਬੂਲ ਨਹੀਂ ਹੋ ਸਕਦਾ। ਬਾ ਮੂਜਬ ਨਵਿਸ਼ਤੈ ਸ਼ੁਮਾਰੇ ਕੁਨੀ, ਤਾਂ ਗੁਰੂ ਸਾਹਿਬ ਕਹਿੰਦੇ, ਆਪਣੇ ਅੰਦਰ ਗੁਨਾਹਾਂ ਦੀ ਤੂੰ ਗਿਣਤੀ ਕਰਕੇ ਵੇਖ ਲੈ। ਅੱਗੇ ਸਤਿਗੁਰੂ ਕਹਿੰਦੇ, ਨਵਿਸ਼ਤੈ ਰਸੀਦੋ ਗੁਫਤਾ ਜੁਮਾ, ਤੇਰਾ ਲਿਖਿਆ ਹੋਇਆ ਕੁਰਾਨ ਸ਼ਰੀਫ ਅੱਜ ਵੀ ਮੇਰੇ ਕੋਲੇ, ਉਹ ਮੈਨੂੰ ਜ਼ਬਾਨੀ ਯਾਦ ਹੈ, ਜਿਹੜੀ ਗੱਲ ਤੂੰ ਕਹੀ, ਬਬਾਇਦ ਕਾਰ ਈਂ ਬਰਾਹਿਤ ਰਸਾਂ, ਕਿ ਜਿਹੜੀ ਤੂੰ ਗੱਲ ਕਹਿੰਦਾ ਸੀ ਕਿ ਗੁਰੂ ਗੋਬਿੰਦ ਸਿੰਘ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ, ਤੁਸੀਂ ਕਾਂਗੜ ਦੀ ਧਰਤੀ ਤੇ ਆ ਮਿਲੋ। ਉਹ ਅੱਜ ਵੀ ਤੇਰੀ ਜ਼ੁਬਾਨ ਮੈਂ ਸਾਂਭ ਕੇ ਆਪਣੇ ਕੋਲੇ ਰੱਖੀ ਹੋਈ ਹੈ, ਕਿਉਂਕਿ ਉਹਨੇ ਕੁਰਾਨ ਸ਼ਰੀਫ ਦੇ, ਕੁਰਾਨ ਸ਼ਰੀਫ ਸੱਜੇ ਪਾਸਿਓਂ ਸ਼ੁਰੂ ਹੁੰਦੀ ਹੈ, ਕਿਉਂਕਿ ਪੁੱਠੇ ਪਾਸੇ ਸ਼ੁਰੂ ਹੁੰਦੀ ਹੈ। ਉਹਨੇ ਕੁਰਾਨ ਸ਼ਰੀਫ ਦੇ ਮੂਹਰਲੇ ਪੰਨੇ ਦੇ ਉੱਤੇ ਇਹ ਗੱਲ ਲਿਖੀ ਹੋਈ ਸੀ ਕਿ ਗੁਰੂ ਗੋਬਿੰਦ ਸਿੰਘ, ਜੇਕਰ ਤੁਸੀਂ ਦੀਨੇ ਕਾਂਗੜ ਦੀ ਧਰਤੀ ਤੇ ਮੇਰੇ ਨਾਲ ਆ ਕੇ ਮੁਲਾਕਾਤ ਕਰ ਲਵੋ, ਤੁਹਾਡੇ ਤੇ ਹਮਲਾ ਨਹੀਂ ਕੀਤਾ ਜਾਵੇਗਾ। ਉਹ ਤੇਰੀ ਜ਼ੁਬਾਨ ਅੱਜ ਵੀ ਮੈਂ ਸਾਂਭ ਕੇ ਆਪਣੇ ਕੋਲ ਰੱਖੀ ਹੋਈ ਹੈ। ਅਗਲਾ ਸ਼ੇਰ ਕਹਿੰਦੇ, ਹਮੂ ਮਰਦ ਬਾਇਦ ਸ਼ਵਦ ਸੁਖਨਵਰ, ਕਿ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਔਰੰਗਜ਼ੇਬ, ਤੇਰਾ ਕੀਤਾ ਹੋਇਆ ਦਗਾ, ਤੇਰੇ ਕਾਜੀ, ਤੇਰੀ ਇਸਲਾਮ ਦੀ ਸ਼ਰ੍ਹਾ ਸਾਰੀ ਝੂਠੀ ਪੈ ਗਈ। ਹੇ ਔਰੰਗਜ਼ੇਬ, ਸੰਸਾਰ ਦੇ ਵਿੱਚ ਇਹ ਬੜੀ ਸਭ ਤੋਂ ਘਿਨਾਉਣੀ ਹਰਕਤ ਹੋਵੇਗੀ ਦੁਨੀਆ ਦੀ, ਜੇ ਕੋਈ ਹੋਵੇਗੀ। ਤੇ ਸੱਚ ਜਾਣਿਓ, ਉਹ ਜੰਗ ਤੋਂ ਬਾਅਦ ਜਿਹੜੀਆਂ ਲਾਹਨਤਾਂ ਅੱਜ ਤੱਕ ਵੀ ਪੈਂਦੀਆਂ ਨੇ, ਅੱਜ ਵੀ ਸਾਹਿਬਜ਼ਾਦਿਆਂ ਦੀ ਅਮਰ ਗਾਥਾ, ਸ਼ਹਾਦਤਾਂ ਦੀ ਗਾਥਾ, ਕਿਉਂਕਿ ਸ਼ਹੀਦ ਕਦੇ ਜਹਾਨ ਤੋਂ ਜਾਂਦੇ ਨਹੀਂ ਹੁੰਦੇ। ਜੇ 14 ਸਾਲ ਤੇ 17 ਸਾਲ ਜਾਂ ਇਤਿਹਾਸ ਵਿੱਚ 16 ਸਾਲ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦੀਆਂ ਆਪਾਂ ਕਿੱਸਿਆਂ ਨੂੰ ਪੜ੍ਹਦੇ ਹਾਂ, ਤੇ ਸਾਹਿਬਜ਼ਾਦੇ ਅੱਜ ਵੀ ਸ਼ਹੀਦ ਮੰਨ ਕੇ, ਮੰਨ ਕੇ ਉਹ ਅਮਰ ਹੋ ਗਏ। 7 ਸਾਲ, 9 ਸਾਲ ਦੇ ਜਿੰਦੇ ਦੀਵਾਰਾਂ ਦੇ ਵਿੱਚ ਚਿਣੇ ਗਏ, ਅੱਜ ਵੀ ਉਹ ਅਮਰ ਹੋ ਗਏ। ਅੱਜ ਵੀ ਉਹਨਾਂ ਦੀਆਂ ਗਾਥਾਵਾਂ, ਉਹਨਾਂ ਦੀਆਂ ਸਾਖੀਆਂ, ਉਹਨਾਂ ਦੀਆਂ ਕਹਾਣੀਆਂ ਕੌਮ ਦੇ ਵਿੱਚ ਭਰੀਆਂ ਜਾਂਦੀਆਂ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੇਰੇ ਕੀਤੇ ਹੋਏ ਇਤਬਾਰ, ਤੇਰੀਆਂ ਸੌਹਾਂ ਸਾਰੇ ਜਹਾਨ ਦੀਆਂ ਝੂਠੀਆਂ ਸਾਬਤ ਹੋ ਚੁੱਕੀਆਂ। ਸਤਿਗੁਰੂ ਜੀ ਅੱਗੇ ਇੱਕ ਗੱਲ ਬੜੀ ਪਿਆਰੀ ਕਰਦੇ, ਕਹਿੰਦੇ, ਤੁਰਾ ਗਰ ਬਬਾਇਦ ਬਾ ਕੌਲੇ ਕੁਰਾਂ। ਔਰੰਗਜ਼ੇਬ, ਜੇ ਤੂੰ ਮੈਨੂੰ ਮਿਲਣਾ ਚਾਹਵੇਂ, ਤੂੰ ਵੇਖ ਸਕਦਾ ਹੈ, ਜਿਹੜੀ ਕੁਰਾਨ ਸ਼ਰੀਫ ਤੂੰ ਮੇਰੇ ਕੋਲੇ ਭੇਜੀ ਸੀ, ਅੱਜ ਵੀ ਮੈਂ ਉਹਨੂੰ ਆਪਣੇ ਕੋਲ ਸਾਂਭ ਕੇ ਰੱਖਿਆ ਹੋਇਆ। ਤੁਰਾ ਗਰ ਬਬਾਇਦ ਬਾ ਕੌਲੇ ਕੁਰਾਂ। ਕੌਲੇ ਕੁਰਾਂ ਦਾ ਭਾਵ ਜਿਹਦੇ ਤੇ ਤੂੰ ਕੁਰਾਨ ਦੀ ਕਸਮ ਖਾਧੀ ਸੀ, ਕੌਲ ਕਰਾਰ ਕਰਨਾ, ਕਸਮ ਖਾਣਾ, ਸੁਗੰਧ ਖਾਣਾ, ਉਹ ਅੱਜ ਵੀ ਮੇਰੇ ਕੋਲੇ ਸਾਂਭੀ ਹੈ। ਬਾ ਨਿਜ਼ਦ ਸ਼ੁਮਾ ਰਾ ਰਸਾਨੰਦ ਹਮਾ, ਜੇ ਤੂੰ ਮੈਨੂੰ ਮਿਲੇ ਤੇ ਉਹ ਕੁਰਾਨ ਸ਼ਰੀਫ ਅੱਜ ਵੀ ਤੂੰ ਮੇਰੇ ਕੋਲੇ ਵੇਖ ਸਕਦਾ ਹੈ। ਧਰਮ ਦੀ ਜਿਹੜੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ, ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਤੋਂ ਵੱਧ ਕੇ ਕੋਈ ਹੋਰ ਦੂਜਾ ਤੀਜਾ ਨਹੀਂ ਕਰ ਸਕਦਾ। ਤੇ ਸੱਚ ਜਾਣਿਓ, ਗੁਰੂ ਨੂੰ ਪਿਆਰ ਕਰਨ ਵਾਲਿਓ, ਦੁਨੀਆ ਦੇ ਉੱਤੇ ਧਰਮ ਬੜੇ ਨੇ, ਮਤ ਬੜੇ ਨੇ, ਪਰ ਜਦੋਂ ਤੁਸੀਂ ਆਪਣੇ ਗੁਰੂ ਦੀ ਗੋਦ ਵਿੱਚ ਬਹਿ ਕੇ ਇਹਨਾਂ ਇਤਿਹਾਸਕ ਦਿਹਾੜਿਆਂ ਨੂੰ ਚੇਤੇ ਕਰਨ ਦਾ ਯਤਨ ਕਰਦੇ ਹੋ ਨਾ, ਤੇ ਸੱਚ ਜਾਣਿਓ, ਕਦੇ ਇਨਸਾਫ ਕਰਿਓ ਆਪਣੇ ਮਨ ਨਾਲ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿਰਜੇ ਹੋਏ ਐਸੇ ਇਤਿਹਾਸ ਨੂੰ ਆਪਣੇ ਮਨਾਂ ਦੇ ਵਿੱਚੋਂ ਅੱਜ ਕੱਢ ਕਿਉਂ ਰਹੇ ਹਾਂ, ਅੱਜ ਭੁਲਾ ਕਿਉਂ ਰਹੇ ਹਾਂ? ਸਾਡੇ ਕੋਲ ਤੇ ਇਤਿਹਾਸ ਦਾ ਸਰਮਾਇਆ ਹੀ ਬੜਾ ਵੱਡਾ ਹੈ, ਦੁਨੀਆ ਦੀਆਂ ਕੌਮਾਂ ਦੇ ਕੋਲੇ ਨਹੀਂ ਹੈ। ਸ਼ਾਮੀ ਮੁਲਕਾਂ ਦਾ ਇੱਕ ਲਿਖਾਰੀ ਹੋਇਆ ਖਲੀਲ ਜਿਬਰਾਨ। ਖਲੀਲ ਜਿਬਰਾਨ ਦੇ ਲੇਖ ਛਪਦੇ ਹੁੰਦੇ ਸਨ ਕਈ ਵਾਰੀ ਨਿਊਜ਼ ਪੇਪਰਾਂ ਦੇ ਵਿੱਚ।